ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ 18 ਮਾਰਚ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਫੇਰੀ ਤੋਂ ਪਹਿਲਾਂ ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿਵਲ ਹਸਪਤਾਲ ਦਾ ਦੌਰਾ ਕਰਨ ਪਹੁੰਚੇ, ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਨਸ਼ਿਆਂ ਖਿਲਾਫ ਯੁੱਧ ਤਹਿਤ ਹਸਪਤਾਲ ਅੰਦਰ ਬਣੇ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਵੀ ਕੀਤਾ।
ਜੀ ਸਰ, ਮੰਤਰੀ ਸਾਹਿਬ ਆਏ ਹੋ, ਕੀ ਕਹਿਣਾ ਚਾਹੋਗੇ ਇੱਥੇ? ਜੀ।
ਦੇਖੋ, ਜਦੋਂ ਮੈਂ ਇੱਥੇ ਪਹਿਲੀ ਵਾਰੀ ਆਇਆ ਸੀ, ਦੂਜੀ ਵਾਰੀ ਆਇਆ ਸੀ, ਤੀਜੀ ਵਾਰੀ ਆਇਆ ਸੀ, ਤੇ ਤੁਹਾਡੇ ਕੋਈ ਸਵਾਲ ਸੀਗੇ, ਉਹਨਾਂ ਦਾ ਜਵਾਬ ਮਿਲਿਆ ਜੀ ਤੁਹਾਨੂੰ? ਠੀਕ ਹੈ, ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਹੋ ਰਿਹਾ ਜੀ। ਤੁਸੀਂ ਮੈਨੂੰ ਕਿਹਾ ਸੀ ਵੀ ਜਿਹੜਾ ਹਸਪਤਾਲ ਹੈ ਜੀ, ਇਹਦੇ 'ਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀ।
ਜੀ।
ਇਹ ਜਿਹੜਾ ਇਹ ਅਪਗ੍ਰੇਡਡ ਹਸਪਤਾਲ ਦਾ ਨਵੀਨੀਕਰਨ ਜਿਹੜਾ ਹੋਇਆ, ਇਹ ਹੁਣ ਇਸ ਵੇਲੇ ਜਿਹੜਾ one of the best district hospital ਆ ਬਣਨ ਜਾ ਰਿਹਾ। ਤੇ ਪਰਸੋਂ ਨੂੰ ਸਾਡੇ ਜਿਹੜੇ ਸਿਹਤ ਕ੍ਰਾਂਤੀ ਦੇ ਵਿੱਚ ਸਾਡੇ ਜਿਹੜੇ ਬਾਨੀ ਹੈਗੇ ਆ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਉਹ ਖੁਦ ਆ ਕੇ ਲੋਕਾਂ ਨੂੰ ਡੈਡੀਕੇਟ ਕਰਨਗੇ। ਔਰ ਸਾਡੇ ਮਾਨਯੋਗ ਜਿਹੜੇ ਮੈਂਬਰ ਆਫ ਪਾਰਲੀਮੈਂਟ ਸੰਜੀਵ ਅਰੋੜਾ ਜੀ ਨੇ ਬਹੁਤ ਲੀਡ ਲੈ ਕੇ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ, ਫਿਲੈਂਥਰੋਪਿਸਟ ਔਰ ਇੱਕ ਬਿਜ਼ਨਸਮੈਨ ਜਿਹੜਾ CSR ਦਾ ਹੋਰ ਜਿਹੜਾ ਸਾਰੀ ਕੰਟਰੀਬਿਊਸ਼ਨ ਉਹਨਾਂ ਨੇ ਬਹੁਤ ਲਗਨ ਦੇ ਨਾਲ ਔਰ ਮਿਹਨਤ ਦੇ ਨਾਲ ਉਹਨਾਂ ਨੇ ਜਿਹੜਾ ਹਸਪਤਾਲ ਨੂੰ ਹੈਗਾ। ਇਹ ਜਦੋਂ ਮੈਂ ਆਇਆ ਸੀਗਾ ਤਾਂ ਮਤਲਬ ਮੈਨੂੰ ਬੜਾ ਦੁੱਖ ਹੋਇਆ ਸੀਗਾ। It was infested with rats, ਚੂਹੇ ਸੀ, ਲਿਫਟ ਨਹੀਂ ਚੱਲਦੀ, ਮਤਲਬ ਬਾਥਰੂਮ ਠੀਕ ਨਹੀਂ ਹੈ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਬਹੁਤ ਸਾਰੀਆਂ ਦਿੱਕਤਾਂ ਸੀ। ਉਹ ਸਾਰੀਆਂ ਦੂਰ ਕਰਕੇ ਇਹਦਾ ਸਾਰਾ ਜਿਹੜਾ ਹੈਗਾ ਬੁਨਿਆਦੀ ਢਾਂਚਾ ਠੀਕ ਕਰਕੇ, ਤੇ ਮੈਨੂੰ ਪੂਰੀ ਉਮੀਦ ਹੈ ਕਿ this will be like any other corporate hospital.
ਜੀ ਸਰ, ਹੋਰ ਵੀ ਜਿਵੇਂ ਕਿ ਕਪੂਰ ਹਸਪਤਾਲ ਵੀ ਹੈਗਾ ਸਰ, ਉਹਨੂੰ ਵੀ ਗੱਲ ਕੀਤੀ ਸੀਗੀ, ਉਹਨੂੰ ਵੀ ਲੈ ਕੇ ਕੀਤਾ ਜਾ ਰਿਹਾ।
ਦੇਖੋ, ਬਸ ਸ਼ੁਰੂਆਤ ਹੋ ਗਈ ਹੈ ਜੀ। ਹੁਣ ਅੱਜ 3 ਸਾਲ ਪੂਰੇ ਹੋ ਗਏ ਭਗਵੰਤ ਮਾਨ ਗਵਰਨਮੈਂਟ ਨੂੰ ਔਰ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗਰੰਟੀਆਂ ਸੀ, ਵਾਅਦੇ ਪੂਰੇ ਕੀਤੇ ਗਏ ਆ। ਫ੍ਰੀ ਬਿਜਲੀ ਵਾਲੇ ਗਰੰਟੀ ਪੂਰੀ ਕੀਤੀ ਆ। 85-90% ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆਉਂਦੇ। ਕਿਸਾਨਾਂ ਨੂੰ ਕਿਹਾ ਸੀ ਦਿਨੇ ਮੋਟਰ ਬਿਜਲੀ ਦੇਵਾਂਗੇ, ਮੋਟਰਾਂ ਦੀ ਬਿਜਲੀ ਉਹ ਦੇ ਰਹੇ ਆ। ਟੇਲਾਂ ਤੱਕ ਪਾਣੀ ਪਹੁੰਚਾ ਰਹੇ ਆ, ਸਕੂਲ ਠੀਕ ਕੀਤੇ ਆ। ਹਸਪਤਾਲਾਂ ਦੇ ਵਿੱਚ ਜੇ ਮੈਂ ਗੱਲ ਕਰਾਂ, ਸਾਡੇ ਜਿਹੜਾ ਸਿਹਤ ਕ੍ਰਾਂਤੀ ਆ, ਉਹਦੇ ਵਿੱਚ ਚਾਹੇ ਮੈਂ ਗੱਲ ਕਰਾਂ ਮੁਹੱਲਾ ਕਲੀਨਿਕ ਦੀ, ਪ੍ਰਾਇਮਰੀ ਕੇਅਰ ਦੇ ਵਿੱਚ 881 ਬਣਿਆ, ਜਿਨ੍ਹਾਂ ਨੇ ਤਕਰੀਬਨ 2 ਕਰੋੜ 99 ਲੱਖ ਪੇਸ਼ੈਂਟਸ ਨੇ ਦਵਾਈ ਲਈ ਆ ਉੱਥੋਂ, ਜਿਹਦੇ ਚੋਂ 1.25 ਕਰੋੜ ਦੇ ਕਰੀਬ ਜਿਹੜੇ ਉਹ ਹੈਗੇ ਜਿਹੜੇ ਇੱਕ ਵਾਰੀ ਉੱਥੇ ਗਏ ਆ, ਬਾਕੀ ਬਾਰ-ਬਾਰ ਗਏ ਆ। ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਦਵਾਈ ਲੈ ਰਹੇ ਆ। ਇਹਦੇ ਨਾਲ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਵੀ ਬਚਣਗੇ ਔਰ ਲੋਕਾਂ ਦੇ ਗੁਰਦੇ ਵੀ ਫੇਲ ਨਹੀਂ ਹੋਣਗੇ, ਬਿਮਾਰੀਆਂ ਤੋਂ ਬਚਣਗੇ ਲੋਕ। ਘਰ ਦੇ ਨੇੜੇ ਉਹਨਾਂ ਨੂੰ ਸੁਵਿਧਾ ਮਿਲ ਰਹੀ ਹੈ। ਸੈਕੰਡਰੀ ਕੇਅਰ ਤੁਸੀਂ ਦੇਖ ਰਹੇ ਹੋ ਵੀ ਹਸਪਤਾਲ ਠੀਕ ਹੋ ਰਹੇ ਆ। ਸਾਰੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ, ਮਾਈਨਰ ਰਿਪੇਅਰਸ ਕੀਤੀਆਂ ਜਾ ਰਹੀਆਂ। ਇਹਦਾ ਮੇਜਰ ਅਪਗ੍ਰੇਡ ਹੋਇਆ ਲੁਧਿਆਣੇ ਦਾ।
ਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਹੈਗੇ ਆ ਟਰਸ਼ਰੀ ਕੇਅਰ ਦੇ ਵਿੱਚ, ਜਿਹੜੇ ਸਾਡੇ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ, ਇਸੇ ਤਰ੍ਹਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਹੁਣ ਸਾਰਾ 'ਚ ਦਵਾਈ ਮਿਲਦੀ ਆ, ਮਿਲਦੀ ਆ ਨਾ ਜੀ?
ਜੀ ਜੀ ਜੀ
ਜੀ, ਠੀਕ ਹੈ ਜੀ। ਮੈਨੂੰ ਤੁਹਾਡੀ ਫੀਡਬੈਕ ਵੀ ਚਾਹੀਦੀ ਹੈ। ਮੈਂ ਮਰੀਜ਼ਾਂ ਤੋਂ ਫੀਡਬੈਕ ਲੈ ਰਿਹਾ। ਤਕਰੀਬਨ ਤਕਰੀਬਨ ਜਿਹੜਾ ਜੇ 100% ਨਹੀਂ ਤਾਂ 95 99% ਮਰੀਜ਼ ਕਹਿੰਦੇ ਆ, ਹਾਂਜੀ, ਦਵਾਈ ਮਿਲ ਰਹੀ ਆ ਸਾਨੂੰ, ਫ੍ਰੀ ਦਵਾਈ ਵੀ ਮਿਲ ਰਹੀ ਆ, ਐਕਸਰੇ, ਅਲਟਰਾਸਾਊਂਡ ਵੀ ਹੋ ਰਹੇ ਆ।
ਜੀ
ਤੇ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ 3 ਸਾਲ ਦੇ ਵਿੱਚ ਬਹੁਤ ਸਾਰੇ ਵਾਅਦੇ ਪੂਰੇ ਕੀਤੇ ਗਏ ਆ। ਤੇ ਹੁਣ ਸਾਡਾ ਜਿਹੜਾ ਅੱਜ ਦਾ ਮੇਰਾ ਮੇਨ ਮਕਸਦ ਆਉਣ ਦਾ ਉਹ ਸੀਗਾ ਕਿ ਅਸੀਂ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹ ਵੀ ਅਸੀਂ ਜਿਹੜੀ ਇੱਕ ਗਰੰਟੀ ਆ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਪੁਲਿਸ ਆਪਣੇ ਲੈਵਲ ਤੇ ਵਧੀਆ ਕੰਮ ਕਰ ਰਹੀ ਹੈ ਜੀ, ਜਿਹੜੀ ਸਪਲਾਈ ਰਿਡਕਸ਼ਨ ਦੇ ਵਿੱਚ ਜਿਹੜੇ ਜਿਹੜੇ ਪਾਕਿਸਤਾਨ ਤੋਂ ਨਸ਼ੇ ਆ ਰਹੇ ਆ, ਦੂਜੇ ਰਾਜਾਂ ਤੋਂ ਆ ਰਹੇ ਆ, ਜਿਹੜੇ ਨਸ਼ੇ ਦੇ ਸਮਗਲਰ ਆ, ਉਹਨਾਂ ਦੇ ਨਾਲ ਡੀਲ ਕਰ ਰਹੀ ਆ। ਔਰ ਜਿਹੜੇ ਮਰੀਜ਼ਾਂ ਨਾਲ, ਉਹਨਾਂ ਨਾਲ ਜਿਹੜਾ ਮੇਰੇ ਮਹਿਕਮੇ ਦੇ ਜਿਹੜੇ ਸਾਰੇ ਮੇਰੇ ਅਫਸਰ ਸਾਹਿਬਾਨ ਹੈ, ਅਸੀਂ ਸਾਰੇ ਲੱਗੇ ਹੋਏ ਆ ਕਿ ਜਿਹੜੇ ਮਰੀਜ਼ ਹੈ ਉਹਨਾਂ ਦਾ ਅਸੀਂ ਇਲਾਜ ਕਰਨਾ, ਉਹਨਾਂ ਨੂੰ ਨਸ਼ਾ ਛੁਡਾ ਕੇ, ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ ਗੋਲੀਆਂ ਨੂੰ ਹੌਲੀ ਹੌਲੀ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਜਿਹੜਾ ਹੈਗਾ ਉਹਨਾਂ ਨੂੰ ਕਿਸੇ ਆਹਰੇ ਲਾਉਣਾ ਤਾਂ ਕਿ ਉਹ ਦੁਬਾਰਾ ਨਸ਼ਿਆਂ ਵੱਲ ਨਾ ਜਾਣ। ਇਹ ਵਾਲੀ ਗਰੰਟੀ ਵੀ ਜਿਹੜੀ ਹੈਗੀ ਆ, ਇਹਦੇ ਚਾਹੇ ਆਪਣਾ ਡਿਮਾਂਡ ਰਿਡਕਸ਼ਨ ਹੈ, ਹਾਰਮ ਰਿਡਕਸ਼ਨ ਹੈ, ਸਟਿਗਮਾ ਰਿਡਕਸ਼ਨ ਹੈ, ਇਹ ਸਿਹਤ ਮਹਿਕਮੇ ਨੇ ਕੰਮ ਕਰਨੇ ਆ। ਸਾਡੇ ਬੱਚਿਆਂ ਦੇ ਨਸ਼ਿਆਂ ਵੱਲ ਨੂੰ ਨਾ ਅਟਰੈਕਟ ਹੋਣ, ਉਹਨਾਂ ਨੂੰ ਸਪੋਰਟਸ ਦੀ ਫੈਸਿਲਿਟੀ ਦੇਣੀ ਆ, ਚੰਗੀ ਐਜੂਕੇਸ਼ਨ ਦੇਣੀ ਆ, ਸਕੂਲ ਇੰਪਰੂਵ ਕਰ ਰਹੇ ਆ, ਉਹਨਾਂ ਨੂੰ ਇੰਪਲਾਇਮੈਂਟ ਦੇਣੀ ਆ, ਖੇਡ ਦੇ ਮੈਦਾਨ ਦੇਣੇ ਆ, ਪਿੰਡਾਂ 'ਚ ਲਾਇਬ੍ਰੇਰੀਆਂ ਬਣਾਉਣੀਆਂ, ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਇਹ ਮਾਨ ਸਰਕਾਰ ਕਰ ਰਹੀ ਹੈ। ਔਰ ਅਰਵਿੰਦ ਕੇਜਰੀਵਾਲ ਜੀ ਖੁਦ ਸਾਨੂੰ ਗਾਈਡ ਕਰਨ ਆ ਰਹੇ ਆ ਪਰਸੋਂ ਨੂੰ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਕਵਰ ਕਰੋਗੇ। ਅਸੀਂ ਪੰਜਾਬ ਨੂੰ ਮਿਲ ਕੇ ਰੰਗਲਾ ਪੰਜਾਬ ਬਣਾਵਾਂਗੇ। ਔਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਨੂੰ ਸਮੇਂ ਤੋਂ ਜਿਹੜੀ ਹੈਗੀ ਮੈਨੂੰ ਸਮੇਂ ਜਿਹੜੀ ਸਾਨੂੰ ਫੀਡਬੈਕ ਦਿੰਦੇ ਆ, ਔਰ ਮੈਂ ਬੜਾ ਉਹਨੂੰ ਐਪਰੀਸ਼ੀਏਟ ਕਰਦਾ। ਜਿਹੜੀ ਕ੍ਰਿਟੀਸਿਜ਼ਮ ਹੈ ਉਹਨੂੰ welcome ਵੀ ਕਰਦੇ ਆ ਅਸੀਂ, ਤੇ ਅਸੀਂ ਉਹਦੇ ਤੇ ਐਕਸ਼ਨ ਵੀ ਕਰਦੇ ਆ। ਜਦੋਂ ਤੁਹਾਡੀ ਫੀਡਬੈਕ ਆਉਂਦੀ ਆ, ਮੈਂ ਇਮੀਡੀਏਟਲੀ ਜਦੋਂ ਵੀ ਕਿਤੇ ਮੈਂ ਮੀਡੀਆ ਵਿੱਚ ਦੇਖਦਾ ਵੀ ਕਿਤੇ ਈਵਨ ਜੇ ਕੋਈ ਐਕਸੀਡੈਂਟ ਹੋ ਜਾਏ, ਕਿਤੇ ਕੋਈ ਨਸ਼ਿਆਂ ਦੀ ਪ੍ਰੋਬਲਮ ਹੈ, ਕੋਈ ਗੋਲੀਆਂ ਵੇਚ ਰਿਹਾ ਜਾਂ ਹੋਰ ਕੋਈ ਜਿਹੜੀ ਕੋਈ ਗੱਲਬਾਤ ਹੁੰਦੀ ਹੈ, ਜਾਂ ਕਿਤੇ ਕੋਈ ਮਤਲਬ ਕੋਈ ਕਿਸਮ ਦੀ ਵੀ ਹੈਲਥ ਨਾਲ ਰਿਲੇਟਡ ਹੋਵੇ, ਮੈਂ ਇਮੀਡੀਏਟਲੀ ਉਹਦੇ ਤੇ ਐਕਸ਼ਨ ਲੈਂਦਾ। ਤੇ ਇੱਕ ਤੁਹਾਨੂੰ ਬੇਨਤੀ ਵੀ ਹੈ ਜੀ,
ਜੀ
ਜਿਹੜੀਆਂ ਮੈਡੀਸਨ ਹੁੰਦੀਆਂ ਉਹਨਾਂ ਦਾ ਇੱਕ ਨਾਰਮਲ ਰਿਐਕਸ਼ਨ ਵੀ ਹੁੰਦਾ ਜੀ। ਰੋਜ਼ ਚਾਹੇ ਤੁਸੀਂ ਪ੍ਰਾਈਵੇਟ ਹਸਪਤਾਲ ਲੈ ਲਓ ਪੰਜਾਬ ਦੇ, ਰੋਜ਼ 2, 4, 5, 10 ਲੱਖ ਲੋਕਾਂ ਨੂੰ ਮੈਡੀਸਨ ਨਾਲ ਰਿਐਕਸ਼ਨ ਹੁੰਦਾ ਔਰ ਉਹ ਓਵਰਕਮ ਹੋ ਜਾਂਦਾ। ਉਹ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹਨੂੰ ਅਸੀਂ ADR, adverse drug reaction ਕਹਿੰਦੇ ਆ। ਬਟ ਕਈ ਵਾਰੀ ਜਦੋਂ ਸਰਕਾਰੀ ਹਸਪਤਾਲ 'ਚ ਹੁੰਦਾ, ਕਿਤੇ ਲਾਈਟ ਚਲੀ ਗਈ ਟੈਂਪਰੇਰੀ 2-4 ਮਿੰਟ ਵਾਸਤੇ, ਉਹਦਾ ਅਸੀਂ ਬੈਕਅਪ ਸਾਰਾ ਕੁਝ ਕੀਤਾ ਹੋਇਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜਾ ਕੋਈ ਹੈਲਥ ਨਾਲ ਰਿਲੇਟਡ ਹੈ ਉਹਨੂੰ ਬੜੀ ਸੈਂਸਿਟੀਵਿਟੀ ਦੇ ਨਾਲ ਜਿਹੜਾ ਹੈਗਾ ਉਹਨੂੰ ਹਾਈਲਾਈਟ ਕਰਿਆ ਕਰੋ, ਉਹਨੂੰ ਹਾਈਲਾਈਟ ਕਰਿਆ ਕਰੋ, ਫੀਡਬੈਕ ਦਿਆ ਕਰੋ, ਕਿਉਂਕਿ ਰਿਐਕਸ਼ਨ ਹੋਣਾ ਦਵਾਈ ਦੇ ਨਾਲ ਇੱਕ ਨਾਰਮਲ ਪ੍ਰਕਿਰਿਆ ਵੀ ਹੈਗੀ ਆ, ਜਿਹਨੂੰ ਅਸੀਂ ਐਨਾਫਿਲੈਕਸਿਸ ਕਹਿੰਦੇ ਆ। No doctor can predict it. Light ਚਲੇ ਜਾਣਾ ਇੱਕ ਅਲੱਗ ਮਹਿਕਮਾ ਹੈਗਾ। ਕੁਦਰਤੀ ਗੱਲ ਹੈ ਕਿ ਸਾਰੀ ਦੁਨੀਆ ਦੇ ਵਿੱਚ ਲਾਈਟ ਜਾਂਦੀ ਆ। ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਯਾਦ ਹੈ ਕੰਪਿਊਟਰ ਫੇਲ ਹੋ ਗਏ ਸੀਗੇ, airline, everything was grounded. So ਜਦੋਂ ਤੁਸੀਂ ਟੈਕਨੋਲੋਜੀ ਤੇ ਡਿਪੈਂਡੈਂਟ ਹੈ, ਟੈਂਪਰੇਰੀ ਡਿਸਰਪਸ਼ਨ ਹੋ ਜਾਣੀ ਆ, ਬਟ ਅਸੀਂ ਉਹਦੇ ਵਾਸਤੇ ਸੁਚੇਤ ਹੈ ਔਰ ਉਹਦੇ ਸਾਰੇ ਬੰਦੋਬਸਤ ਕਰ ਰਹੇ ਹਾਂ, ਆਲਟਰਨੇਟ ਕਰ ਰਹੇ ਹਾਂ, ਆਲਟਰਨੇਟ ਲਾਈਨਾਂ ਦੇ ਰਹੇ ਹਾਂ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ, ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਵੀ are on track. ਔਰ ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀ ਹੋਰ ਦਿੱਤੀ ਹੈ ਕਿ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਸਾਰੀਆਂ ਗਰੰਟੀਆਂ ਪੂਰੀਆਂ।
ਸਰ, ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਯੂਏਪੀਏ ਹਟਾਇਆ ਸਰਕਾਰ ਨੇ। ਤੁਹਾਨੂੰ ਲੱਗਦਾ ਹੈ ਕਿ ਬਾਈ ਦੇ ਅੰਮ੍ਰਿਤਪਾਲ ਦੀ ਵੀ ਹੈਗੀ, ਉਸ ਤੋਂ ਵੀ ਕੁਝ ਅਜਿਹਾ ਵੀ ਜੇ ਯੂਏਪੀਏ ਹਟਾਇਆ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਤੇ ਸਰਕਾਰ ਨੇ?
ਹੈ ਜੀ?
ਐਨਐਸਏ ਹਟਾਤੀ, ਕੱਲ ਪੰਜਾਬ ਲੈ ਕੇ ਆਣਾ ਸੀ।
ਹਾਂ
ਹਾਂ, ਚਲੋ ਕੋਈ ਗੱਲ ਨਹੀਂ। ਦੇਖੋ, ਗੱਲ ਇਹ ਹੈਗੀ ਆ ਵੀ ਇੱਕ ਜਿਹੜੀ ਕਾਨੂੰਨੀ ਪ੍ਰਕਿਰਿਆ ਹੈਗੀ ਆ, ਜਿਹੜੀ ਕਾਨੂੰਨੀ ਪ੍ਰਕਿਰਿਆ ਚੱਲਦੀ ਹੈ, ਜੋ ਕੋਰਟਸ ਦੀ ਪ੍ਰਕਿਰਿਆ ਚੱਲਦੀ ਹੈ, ਉਹਦਾ ਅਸੀਂ ਸਤਿਕਾਰ ਕਰਦੇ ਹਾਂ।
ਜੀ।
ਤੇ ਔਰ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ, ਇਹ ਪੰਜਾਬ ਸਾਡਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜੋ ਪੰਜਾਬ ਦਾ ਪਹਿਲਾ ਤੂਫਾਨ ਸੀਗਾ, ਉਹ ਨਾ ਹੋਵੇ। ਤੇ ਸਾਰਿਆਂ ਨੂੰ ਜ਼ਿੰਮੇਵਾਰੀ ਦੇ ਨਾਲ, ਠੀਕ ਹੈ ਵੀ ਜੇ ਉਹ ਮਤਲਬ ਆਉਣ, ਸਾਰੇ ਆਉਣ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਦੀ ਸ਼ਾਂਤੀ, ਪੰਜਾਬ ਦਾ ਭਾਈਚਾਰਾ ਔਰ ਪੰਜਾਬ ਦੀ ਪ੍ਰੋਗਰੈਸ ਹੈ, ਇਹ ਬਰਕਰਾਰ ਰਹਿਣੀ ਚਾਹੀਦੀ ਹੈ।
ਸਰ, ਇੱਕ ਲੁਧਿਆਣਾ ਨੂੰ ਪੀਜੀਆਈ ਜਾਂ
ਬਹੁਤ ਬਹੁਤ
पेशेंट्स को लंबी लाइनों से कब तक
ਸਰ ਇੱਕ
ਸਰ।
छुटकारा मिल जाएगा?
ਸਰ ਲੁਧਿਆਣੇ ਵਾਸਤੇ ਕੋਈ
पेशेंट्स
ਵਨ ਐਟ
ਪੀਜੀਆਈ ਜਾਂ
लंबी लाइनों से कब तक
ਅ ਟਾਈਮ, ਇਹ ਮੈਡਮ ਨੂੰ ਪੁੱਛ ਲੈਂਦੇ ਪੇਸ਼ੈਂਟ ਨੂੰ
ਏਮਸ?
लंबी लाइनों से कब तक छुटकारा जो है वो मिल जाएगा, क्योंकि स्टाफ की बहुत ज़्यादा कमी
ਬਹੁਤ ਸਾਰੇ ਉਹਦੇ ਵਾਸਤੇ ਨਾ ਬਹੁਤ ਸਾਰੇ ਸਟੈਪਸ ਲਏ ਆ ਅਸੀਂ। ਪੇਸ਼ੈਂਟ ਨੂੰ ਓਪੀਡੀ ਤੋਂ ਲੈ ਕੇ ਉਹਦੇ 'ਚ ਅਸੀਂ ਬਹੁਤ ਸਾਰੀਆਂ ਇੰਟਰਵੈਂਸ਼ਨ ਕਰ ਰਹੇ ਹਾਂ ਕਿ ਉਹਨਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਹੋ ਜਾਏ। ਉੱਥੇ ਵੀ ਅਸੀਂ ਔਨ the spot ਵੀ ਜਿਹੜਾ ਹੈਗਾ ਡਿਫਰੈਂਟ ਕਾਊਂਟਰਸ ਵਧਾ ਰਹੇ ਹਾਂ ਔਰ ਜਿਹੜੇ ਨਰਸਿੰਗ ਸਟੂਡੈਂਟਸ ਆ, ਉਹਨਾਂ ਨੂੰ ਲਗਾ ਰਹੇ ਹਾਂ। ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਕਿ ਜਦੋਂ ਪੇਸ਼ੈਂਟਸ ਆਉਣਗੇ ਤੇ ਉੱਥੇ nursing students blood pressure, sugar ਜਿਹੜਾ ਵੀ ਆਏਗਾ, ਅਟੈਂਡੈਂਟਸ ਦਾ ਵੀ ਚੈੱਕ ਕਰਨਗੇ, ਜਿਹਨੂੰ ਅਸੀਂ ਨੋ ਐਨਸੀਡੀ ਕਹਿੰਦੇ ਆ ਜਾਂ ਕੈਂਸਰ ਸਕਰੀਨਿੰਗ ਕਹਿੰਦੇ ਆ। ਔਰ ਖਾਸ ਕਰਕੇ ਬਲੱਡ ਪ੍ਰੈਸ਼ਰ, ਸ਼ੂਗਰ ਦਾ ਜਿਹੜੀ ਐਨਸੀਡੀ ਦੀ ਸਕਰੀਨਿੰਗ ਹੈ, ਅਸੀਂ ਓਪੀਡੀ ਤੋਂ ਪਹਿਲਾਂ ਵੀ ਕਰਾਂਗੇ, ਪ੍ਰੀ ਸਕਰੀਨਿੰਗ ਜਿਹਨੂੰ ਕਹਿੰਦੇ ਆ। ਜਦੋਂ ਡਾਕਟਰ ਕੋਲ ਜਾਏਗਾ ਤੇ ਡਾਕਟਰ ਦੀ ਵੀ ਮਦਦ ਹੋਏਗੀ, ਕਿਉਂਕਿ ਸਾਡੇ ਕੋਲ ਸਪੈਸ਼ਲਿਸਟ ਥੋੜ੍ਹੀ ਜਿਹੀ ਘਾਟ ਹੈਗੀ ਆ। ਉਹ ਜਦੋਂ ਨਰਸਿੰਗ ਸਟੂਡੈਂਟਸ ਆ, ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ, ਇਹ ਵੀ ਅਸੀਂ ਗ੍ਰੈਜੂਅਲ ਇੰਪਰੂਵਮੈਂਟਸ ਕਰਾਂਗੇ।
सर, जैसे अभी 400 डॉक्टर्स की जो रिक्रूटमेंट होती है, उसमें से भी 300 ने ही ज्वाइन जो है वो किया, तो उसके इन इश्यूज को किस तरह से सॉल्व किया?
ਹਾਂ, 1000 ਦੀ ਮੈਂ ਹੁਣ ਜਿਹੜੀ ਹੈਗੀ ਆ ਕਰ ਰਿਹਾ, ਉਹਦੇ 'ਚ ਇੱਕ ਰੀਜ਼ਨ ਇਹ ਆ ਕਿ ਜਦੋਂ ਅਸੀਂ 1000 ਦੀ ਐਡ ਦਿੰਦੇ ਆ, ਉਹਦੇ 'ਚ ਬਹੁਤ ਸਾਰੀਆਂ ਕੈਟਾਗਰੀਜ਼ ਆ ਗਈਆਂ, ਐਕਸ ਸਰਵਿਸਮੈਨ ਦੀ ਹੋ ਗਈ, ਜਿੰਨੀਆਂ ਉਹਦੇ 'ਚ ਪੋਸਟਾਂ ਜਮ੍ਹਾਂ ਹੋ ਚੁੱਕੀਆਂ ਨਾ ਜੀ ਉਹ ਰਿਜ਼ਰਵ ਵਾਲੀਆਂ, ਓਨੇ ਕੈਂਡੀਡੇਟ ਹੀ ਨਹੀਂ ਗੇ। ਸੋ ਅਸੀਂ 1000 ਪੋਸਟ ਕੱਢੀ ਆ, ਤਾਂ ਸਾਨੂੰ ਉਮੀਦ ਹੈ ਕਿ 700-800 ਹੋਰ ਜੁਆਇਨ ਕਰਨਗੇ, ਡਾਕਟਰਸ ਦੀ ਕਮੀ ਪੂਰੀ ਹੋ ਜਾਏਗੀ। ਇਸੇ ਤਰ੍ਹਾਂ ਅਸੀਂ ਜਿਹੜੇ ਕੋਈ ਰਿਟਾਇਰਡ ਡਾਕਟਰ ਹੈ, ਬਟ ਸਪੋਜ਼ ਉਹ ਗਾਇਨੋਕੋਲੋਜੀ ਦੀ ਹੈ, ਸਿਜ਼ੇਰੀਅਨ ਕਰਦੇ ਆ ਜਾਂ ਸਰਜਨ ਹੈ, ਲੈਪਰੋਸਕੋਪਿਕ ਸਰਜਨ ਹੈ ਜਾਂ ਕੋਈ ਹੋਰ ਅੱਛਾ ਸਰਜਨ ਹੈਗਾ, ਉਹਨਾਂ ਨੂੰ ਅਸੀਂ 65 ਸਾਲ ਤੱਕ ਦੁਬਾਰਾ ਉਹਨਾਂ ਨੂੰ ਅੱਗੇ ਅਸੀਂ ਐਕਸਟੈਂਸ਼ਨ ਦੇ ਦਾਂਗੇ, ਜਿੱਥੇ ਸਾਡੇ ਕੋਲ ਨਹੀਂ ਹੈ। ਔਰ ਬਹੁਤ ਸਾਰੇ ਤੁਹਾਡੇ ਇੱਥੇ ਵੀ ਹੈਗਾ ਡੀਐਨਬੀ ਕੋਰਸਸ। ਡੀਐਨਬੀ ਦੇ ਨਾਲ ਕੀ ਹੁੰਦਾ ਕਿ ਪੋਸਟ ਗ੍ਰੈਜੂਏਟ ਕੋਰਸ ਆ, ਸਿਵਲ ਹਸਪਤਾਲ ਚੱਲੇਗਾ, ਪੋਸਟ ਗ੍ਰੈਜੂਏਟ ਉੱਥੇ ਕਰਨਗੇ ਔਰ ਇੱਥੇ ਤੁਹਾਡੇ ਜਿਹੜੇ ਹੈਗੇ ਆ ਡਿਸਟ੍ਰਿਕਟ ਰੈਜ਼ੀਡੈਂਸੀ ਪ੍ਰੋਗਰਾਮ ਵਾਲੇ, ਸੀਐਮਸੀ ਤੋਂ ਵੀ, ਡੀਐਮਸੀ ਤੋਂ ਸਟੂਡੈਂਟਸ ਵੀ ਆਉਂਦੇ ਆ। ਸੋ ਅਸੀਂ ਜਿਹੜੀ ਵਰਕ ਫੋਰਸ ਦੀ ਰਿਕੁਆਇਰਮੈਂਟ ਹੈ, ਉਹ ਡਿਫਰੈਂਟ ਸਟ੍ਰੈਟਜੀ ਦੇ ਨਾਲ ਪੂਰੀ ਕਰ ਰਹੇ ਹਾਂ ਔਰ ਇਹ ਸਾਰੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ, ਸਾਰੀਆਂ ਪੂਰੀਆਂ ਕਰ
ਕੋਈ ਟਾਈਮ ਫਰੇਮ?
ਆਈਸੀਯੂ भी जैसे जो है वो काफ़ी टाइम से बंद पड़ा हुआ है।
ਬਿਲਕੁਲ ਇੰਟੈਂਸਿਵ ਉਹ ਚੱਲਣਗੇ ਜੀ। ਇੱਥੇ ਵੀ ਸ਼ੁਰੂ ਕਰ ਰਹੇ ਹਾਂ ਤੁਹਾਡਾ ਇੰਟੈਂਸਿਵ ਕੇਅਰ ਯੂਨਿਟ, ਜਿਹੜਾ ਆਈਸੀਯੂ ਹੈਗਾ ਬੱਚਿਆਂ ਵਾਸਤੇ ਵੀ, ਜਿਹੜਾ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ ਔਰ ਨਿੱਕੂ ਜਿਹੜਾ ਨਿਓਨੇਟਲ, ਜਿਹੜਾ 6 ਮਹੀਨੇ ਤੋਂ ਛੋਟੇ ਬੱਚਿਆਂ ਲਈ, ਉਹ ਵੀ ਸ਼ੁਰੂ ਕਰ ਰਹੇ ਹਾਂ। ਸਾਰੇ ਸ਼ੁਰੂ ਕਰ ਰਹੇ ਹਾਂ, ਸਾਰੀਆਂ ਸਰਵਿਸ।
ਸਰ, ਇੱਕ ਲੁਧਿਆਣਾ ਬਹੁਤ ਵੱਡੀ ਆਬਾਦੀ ਹੈ ਜੀ, ਏਐਮਸੀ ਪੀਜੀਆਈ ਵਰਗੀ ਡਿਮਾਂਡ ਹੈਗੀ ਲੁਧਿਆਣੇ ਦੇ ਵਿੱਚ।
ਅਜਿਹਾ ਕਿਉਂਕਿ ਆਮ ਤੌਰ ਤੇ ਤੇ ਰੈਫਰਲ ਹੀ ਹੁੰਦੇ ਆ, ਜ਼ਿਆਦਾਤਰ ਪੀਜੀਆਈ ਜਾਂ ਪਟਿਆਲਾ ਰੈਫਰ ਕਰ ਦਿੰਦੇ ਆ।
ਇਸ ਤਰ੍ਹਾਂ ਦੀ ਕੁਝ ਲੈ ਕੇ ਆ ਰਹੇ ਤੁਸੀਂ ਪ੍ਰੋਜੈਕਟ, ਕੋਈ ਗੱਲਬਾਤ ਚੱਲ ਰਹੀ ਸੈਂਟਰ ਗਵਰਨਮੈਂਟ ਨਾਲ?
ਤੁਹਾਡੇ ਲੁਧਿਆਣੇ ਦੇ ਵਿੱਚ ਦੋ ਮੈਡੀਕਲ ਕਾਲਜ ਪਹਿਲਾਂ ਹੈ, ਦੋ ਹੋਰ ਬਣਨ ਜਾ ਰਹੇ ਆ।
ਜੀ।
ਇੱਕ ਤਾਂ ਤੁਹਾਡਾ ਈਐਸਆਈ ਦੇ ਵਾਲਾ ਔਰ ਦੂਜਾ ਜਿਹੜਾ ਹੈਗਾ ਤੁਹਾਡੇ ਨਾਲ ਪਿੰਡ ਹੈ, ਸ਼ਾਇਦ ਬਿਰਲਾ ਹੈ ਉਹਦਾ ਨਾਮ ਵੱਲੋਂ ਨਾ, ਜਿਹੜੇ ਇੱਕ ਗਰੁੱਪ ਹੈਗਾ ਜੀਆਈਐਸ ਗਰੁੱਪ ਕਰਕੇ, ਉਹਨਾਂ ਦੇ ਦੋ ਪਹਿਲਾਂ ਮੈਡੀਕਲ ਕਾਲਜ, ਉਹਨਾਂ ਦਾ ਐਂਸੈਸਟਰ ਇੱਥੋਂ ਦੇ ਹੈਗੇ ਉਹ। ਉਹਨਾਂ ਨੇ ਜਿਹੜੇ ਤੁਹਾਡੇ ਇੱਕ ਇੰਜੀਨੀਅਰਿੰਗ ਕਾਲਜ ਬੰਦ ਪਿਆ ਸੀਗਾ, ਮੇਰਾ ਖਿਆਲ ਉਹਨੂੰ ਕੀ ਕਹਿੰਦੇ ਆ ਉਹਨਾਂ ਨੂੰ, ਗਰੁੱਪ ਦਾ ਨਾਮ ਭੁੱਲ ਗਿਆ ਉਹਦਾ, ਉਹ ਉਹਨਾਂ ਨੇ ਖਰੀਦ ਲਿਆ ਹੈਗਾ। They are ready. ਉਹਨਾਂ ਨੂੰ ਮੈਂ ਪਰਮਿਸ਼ਨ ਵੀ ਦੇ ਦਿੱਤੀ ਹੈਗੀ ਆ। ਸੋ ਦੋ ਮੈਡੀਕਲ ਕਾਲਜ ਹੋਰ ਖੁੱਲ੍ਹਣ ਜਾ ਰਹੇ ਆ, they will be like AIIMS. ਬਾਕੀ ਇਸ ਤੋਂ ਸਿਵਾਏ ਅਸੀਂ ਸੋਚ ਰਹੇ ਹਾਂ, ਗਵਰਨਮੈਂਟ ਵੀ ਪਲਾਨ ਕਰ ਰਹੇ ਹਾਂ, ਅਸੀਂ ਪਲਾਨ ਕਰ ਰਹੇ ਹਾਂ, ਇੱਥੇ ਇੱਕ 1000 ਬੈੱਡ ਦਾ ਹਸਪੀਟਲ ਜਿਹੜਾ ਹੈਗਾ, ਉਹ ਸੁਪਰ ਸਪੈਸ਼ਲਟੀ ਹਸਪੀਟਲ ਸ਼ੁਰੂ ਕਰੀਏ। ਉਹਦੇ ਚੋਂ 500 ਬੈੱਡ ਜਿਹੜੇ ਹੋਣਗੇ, ਉਹ ਪੇਡ ਹੋਣਗੇ, 500 ਬੈੱਡ ਪੰਜਾਬ ਦੇ ਲੋਕਾਂ ਵਾਸਤੇ ਫ੍ਰੀ ਹੋਣਗੇ। ਸਰਵਿਸ ਸੇਮ ਹੋਏਗੀ, ਦਵਾਈਆਂ ਸੇਮ ਹੋਣਗੀਆਂ। ਇਹ ਨਵਾਂ ਮਾਡਲ ਹੈ, ਹਾਈਬ੍ਰਿਡ ਮਾਡਲ ਇਹਨੂੰ ਕਹਿੰਦੇ ਆ।
ਲੱਗਦਾ ਕਪੂਰ ਹਸਪਤਾਲ ਉਹਦੇ ਵਾਸਤੇ ਠੀਕ ਹੈ, ਕਪੂਰ ਜਗ੍ਹਾ ਵੀ ਪਈ ਹੈ।
ਉਹ ਦੇਖਦੇ ਹਾਂ ਜੇ ਆਪਾਂ ਉਹ ਵੀ ਮਤਲਬ ਜਗ੍ਹਾ ਹੈਗੀ ਸਾਡੇ ਕੋਲ। Land is the main issue. Land ਸਰਕਾਰ ਨੇ ਦੇਣੀ ਹੈ, ਅਸੀਂ ਕਿਸੇ ਨਾਲ ਕੋਲੈਬੋਰੇਸ਼ਨ ਕਰਾਂਗੇ, ਉਹ ਆਪਣੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਮੈਡੀਕਲ ਡਿਵੀਜ਼ਨ ਕਰਨ, ਲੇਕਿਨ ਸਾਡੇ 500 ਪੇਸ਼ੈਂਟ ਨੂੰ ਟਰੀਟ ਕਰਨਗੇ, ਅਸੀਂ ਉਹਨਾਂ ਨੂੰ ਰੀਇੰਬਰਸ ਕਰਾਂਗੇ ਉਹਦੇ ਬਾਰੇ। ਸੋ ਉਹ ਵਾਲੀਆਂ ਪ੍ਰਪੋਜ਼ਲ ਵੀ ਹੈਗੀਆਂ, ਸੁਪਰ ਸਪੈਸ਼ਲਟੀ ਹਸਪੀਟਲ ਦੀ ਪ੍ਰਪੋਜ਼ਲ ਹੈ ਲੁਧਿਆਣੇ ਵਾਸਤੇ।
सर, कब तक इन सारे प्रोजेक्ट्स को कंप्लीट कब तक हम एक्सपेक्ट कर सकते हैं, क्योंकि 3 इयर्स जो है वो हो चुके हैं, तो अब जो है वो कितना टाइम हम और एक्सपेक्ट करें कि?
ਉਹ ਯਾਰ
ਜਿਹੜਾ ਤੁਹਾਡਾ ਸਵਾਲ ਹੈ ਨਾ ਜੀ, ਸਾਡੀ ਕੋਸ਼ਿਸ਼ ਹੈ ਕਿ ਜਦੋਂ ਅਸੀਂ ਇਲੈਕਸ਼ਨ ਜਾਈਏ, ਉਸ ਤੋਂ ਪਹਿਲਾਂ ਸਾਰੇ ਵਾਅਦੇ ਪੂਰੇ ਕਰਕੇ ਜਾਈਏ, ਉਸ ਤੋਂ ਪਹਿਲਾਂ ਕਰ ਦਾਂਗੇ।
ਬਲਵਿੰਦਰ, ਧੱਕਾ ਨਾ ਮਾਰ।
ਠੀਕ ਹੈ।